ਦੀਵਾਲੀ ਦੇ ਪਾਵਨ ਤਿਉਹਾਰ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਦੀਵਾਲੀ ਦੇ ਇਸ ਪਾਵਨ ਤਿਉਹਾਰ ਨੂੰ ਮੁੱਖ ਰੱਖਦਿਆਂ ਕੁਝ ਸਤਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਧਿਆਨ ਦੇਣਾ। ਆਓ ਦੀਵਾਲੀ ਦੀਵਿਆਂ ਵਾਲੀ ਚਾਵਾਂ ਨਾਲ ਮਨਾਈਏ। ਆਓ ਦੀਵਾਲੀ ਦੀਵਿਆਂ ਵਾਲੀ ਚਾਵਾਂ ਨਾਲ ਮਨਾਈਏ। ਇੱਕ ਇੱਕ ਦੀਵਾ ਰੋਸ਼ਨੀ ਵੰਡਦਾ ਪਾਲਾਂ ਵਿੱਚ ਟਿਕਾਈਏ। ਇੱਕ ਇੱਕ ਦੀਵਾ ਰੋਸ਼ਨੀ ਵੰਡਦਾ ਪਾਲਾਂ ਵਿੱਚ ਟਿਕਾਈਏ। ਮੋਹ ਦੀਆਂ ਗੰਢਾਂ ਪੀਡੀਆਂ ਕਰਕੇ ਆਵੋ ਵੰਡੀਏ ਪਿਆਰ। ਮੋਹ ਦੀਆਂ ਗੰਢਾਂ ਪੀਡੀਆਂ ਕਰਕੇ ਆਵੋ ਵੰਡੀਏ ਪਿਆਰ। ਅੱਜ ਦੀਵਾਲੀ ਦਿਲੋਂ ਮੁਬਾਰਕ ਸਭ ਨੂੰ ਹੋਵੇ ਯਾਰ। ਅੱਜ ਦੀਵਾਲੀ ਦਿਲੋਂ ਮੁਬਾਰਕ ਸਭ ਨੂੰ ਹੋਵੇ ਯਾਰ। ਅਗਲੀ ਲਾਈਨ ਹੈ ਜੀ। ਅੱਜ ਦੇ ਦਿਨ ਸ਼੍ਰੀ ਰਾਮ ਪ੍ਰਭੂ ਜੀ ਵਿੱਚ ਅਯੁੱਧਿਆ ਆਏ। ਅੱਜ ਦੇ ਦਿਨ ਸ਼੍ਰੀ ਰਾਮ ਪ੍ਰਭੂ ਜੀ ਵਿੱਚ ਅਯੁੱਧਿਆ ਆਏ। ਇਸੇ ਖੁਸ਼ੀ 'ਚ ਖੀਵੇ ਹੋ ਕੇ ਲੋਕਾਂ ਘਿਓ ਦੇ ਦੀਪ ਜਗਾਏ। ਇਸੇ ਖੁਸ਼ੀ 'ਚ ਖੀਵੇ ਹੋ ਲੋਕਾਂ ਘਿਓ ਦੇ ਦੀਪ ਜਗਾਏ। ਬੰਦੀ ਛੋੜ ਗੁਰੂ ਹਰਗੋਬਿੰਦ ਨੂੰ, ਬੰਦੀ ਛੋੜ ਗੁਰੂ ਹਰਗੋਬਿੰਦ ਨੂੰ ਅੱਜ ਯਾਦ ਕਰੇ ਸੰਸਾਰ। ਅੱਜ ਦੀਵਾਲੀ ਦਿਲੋਂ ਮੁਬਾਰਕ ਸਭ ਨੂੰ ਹੋਵੇ ਯਾਰ। ਅੱਜ ਦੀਵਾਲੀ ਦਿਲੋਂ ਮੁਬਾਰਕ ਸਭ ਨੂੰ ਹੋਵੇ ਯਾਰ। ਅਗਲੀਆਂ ਲਾਈਨਾਂ ਨੇ ਜੀ। ਹਰ ਚਿਹਰੇ ਤੇ ਖੁਸ਼ੀਆਂ ਖੇੜੇ, ਰੌਣਕਾਂ ਦੂਣ ਸਵਾਈਆਂ। ਹਰ ਚਿਹਰੇ ਤੇ ਖੁਸ਼ੀਆਂ ਖੇੜੇ, ਰੌਣਕਾਂ ਦੂਣ ਸਵਾਈਆਂ। ਇੱਕ ਦੂਜੇ ਨੂੰ ਭਰ ਭਰ ਡੱਬੇ ਵੰਡ ਰਹੇ ਮਠਿਆਈਆਂ। ਇੱਕ ਦੂਜੇ ਨੂੰ ਭਰ ਭਰ ਡੱਬੇ ਵੰਡ ਰਹੇ ਮਠਿਆਈਆਂ। ਆਤਿਸ਼ਬਾਜ਼ੀ ਵਿਕਣ ਪਟਾਕੇ, ਆਤਿਸ਼ਬਾਜ਼ੀ ਵਿਕਣ ਪਟਾਕੇ, ਛੁਰਲੀਆਂ ਅਤੇ ਅਨਾਰ। ਅੱਜ ਦੀਵਾਲੀ ਦਿਲੋਂ ਮੁਬਾਰਕ ਸਭ ਨੂੰ ਹੋਵੇ ਯਾਰ। ਅੱਜ ਦੀਵਾਲੀ ਦਿਲੋਂ ਮੁਬਾਰਕ ਸਭ ਨੂੰ ਹੋਵੇ ਯਾਰ। ਸੱਚੇ ਮਨ ਨਾਲ ਕਰੀਏ ਪੂਜਾ, ਸਭ ਲਈ ਕਰੋ ਦੁਆਵਾਂ। ਸੱਚੇ ਮਨ ਨਾਲ ਕਰੀਏ ਪੂਜਾ, ਸਭ ਲਈ ਕਰੋ ਦੁਆਵਾਂ। ਸਦਾ ਮਿਹਰ ਦੀਆਂ ਸਿਰ ਸਾਡੇ ਤੇ ਰੱਖੇ ਸਤਿਗੁਰ ਛਾਵਾਂ। ਸਦਾ ਮਿਹਰ ਦੀਆਂ ਸਿਰ ਸਾਡੇ ਤੇ ਰੱਖੇ ਸਤਿਗੁਰ ਛਾਵਾਂ। ਹਰਜਿੰਦਰ ਚੰਦੀ ਖੁਸ਼ ਰਹੋ ਸਾਰੇ, ਹਰਜਿੰਦਰ ਚੰਦੀ ਖੁਸ਼ ਰਹੋ ਸਾਰੇ, ਭਲੀ ਕਰੇ ਕਰਤਾਰ। ਅੱਜ ਦੀਵਾਲੀ ਦਿਲੋਂ ਮੁਬਾਰਕ ਸਭ ਨੂੰ ਹੋਵੇ ਯਾਰ। ਅੱਜ ਦੀਵਾਲੀ ਦਿਲੋਂ ਮੁਬਾਰਕ ਸਭ ਨੂੰ ਹੋਵੇ ਯਾਰ। ਦੀਵਾਲੀ ਦੀਆਂ, ਬੰਦੀ ਛੋੜ ਦੀਆਂ, ਵਿਸ਼ਵਕਰਮਾ ਡੇ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।